ਨਵੇਂ ਬਣੇ Akali Dal ਮੂਹਰੇ, ਖਾਸ ਕਰ ਉਹਨਾਂ ਦੇ ਪ੍ਰਧਾਨ Gianni Harpreet Singh ਮੂਹਰੇ ਤਿੰਨ ਚੁਣੌਤੀਆਂ ਖੜੀਆਂ ਨੇ। ਪਹਿਲੀ ਚੁਣੌਤੀ ਅੰਦਰੂਨੀ ਮਸਲਿਆਂ ਨੂੰ ਟੈਕਲ ਕਰਕੇ ਰੱਖਣਾ, ਕਿਉਂਕਿ ਜਿਹੋ ਜਿਹੀ ਲੀਡਰਸ਼ਿਪ ਆ, ਪੁਰਾਣੀ ਲੀਡਰਸ਼ਿਪ, ਪੁਰਾਣੇ ਲੀਡਰ, ਉਹ ਲੀਡਰ ਟਿਕਣ ਦੇਣਗੇ ਸਾਰਿਆਂ ਨੂੰ? ਬੇਸ਼ੱਕ ਸਮੁੱਚੇ ਇਜਲਾਸ ਦੇ ਦੌਰਾਨ ਉਹਨਾਂ ਨੂੰ ਦੂਸਰੇ ਤੀਸਰੀ ਕਤਾਰ 'ਚ ਰੱਖਿਆ ਤਾਂ ਕਿ ਇਹ ਨਾ ਲੱਗੇ ਕਿ ਜੀ ਉਹੀ ਸਾਰਾ ਕੁਝ ਕਰ ਰਹੇ ਨੇ। ਪੰਜ ਮੈਂਬਰੀ ਕਮੇਟੀ ਹੀ ਐਕਟਿਵ ਹੋ ਕੇ ਕੰਮ ਕਰਦੀ ਦਿਖੀ, ਪਰ ਫਿਰ ਵੀ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ, ਹੈ ਨਾ, ਇਹ ਸਾਰੀ ਜਿਹੜੀ ਲੀਡਰਸ਼ਿਪ ਹੈ, ਇਹ ਬਰਨਾਲੇ ਉਹਨਾਂ ਦਾ ਬਰਨਾਲੇ ਦਾ ਮੁੰਡਾ ਵੀ ਹੈਗਾ, ਚਲੋ ਢੀਂਡਸਿਆਂ ਦਾ ਮੁੰਡਾ, ਇਹ ਸਾਰੇ ਉਹ ਸਾਰੇ ਜਿਨ੍ਹਾਂ ਨੇ ਬਾਦਲਾਂ ਦੇ ਰਾਜ ਦੇ ਵਿੱਚ ਖੂਬ ਮਲਾਈਆਂ ਛਕੀਆਂ ਨਾਲੇ ਮਿਲ ਮੁਲ ਕੇ, ਉਹ ਸਾਰੀ ਪ੍ਰਕਿਰਿਆ ਨੂੰ ਟਿਕਣ ਦੇਣਗੇ। ਇਸ ਲਈ Gianni Harpreet Singh ਲਈ ਪਹਿਲੀ ਚੁਣੌਤੀ ਆਪਣੇ ਘਰੇ ਹੈਗੀ।